ਛੁੱਟੀ ਤਾਂ ਨਹੀਂ ਹੋਈ ਮੈਂ ਤੈਨੂੰ ਉਦੋਂ ਹੀ ਦਲੀਆ ਕਰਕੇ ਦੇ ਦਿੰਦੀ। ਤੂੰ ਬਿਮਾਰ ਹੈ, ਤੂੰ ਆਰਾਮ ਕਰ ਲੈ, ਮੈਂ ਆਪੇ ਕਰ ਲੂੰਗੀ ਔਖੀ ਸੌਖੀ ਕੰਮ।
ਬੇਬੇ ਤੂੰ ਵੀ ਔਖੀ ਹੋਈ ਜਾਂਦੀ ਆ, ਮੈਨੂੰ ਤੇਰਾ ਤਰਸ ਆਈ ਜਾਂਦਾ ਗਾ
ਕੋਈ ਨਾ ਤੂੰ ਅੱਜ ਠੀਕ ਹੋ ਜੀ।
ਚਾਚੀ। ਲਿਆ ਦੇ ਕੌਲੀ ਚਾਹ ਦੀ ਬਾਟੀ।
ਆ ਇਹਦਾ ਫੂਕਣਾ ਫੂਕ ਦੇ ਪਹਿਲਾਂ।
ਵੇ ਫੂਕਦੀਆਂ ਪਲੇਗ ਤੇ ਜਾਣਾ ਖਤਰੇ ਦੇ ਘੁੱਗੂ ਵਾਂਗੂ ਬੋਲੀ ਜਾਊ
ਉਹ ਤੂੰ ਇਹਨਾਂ ਦੇ ਸਿਰਾਣੇ ਕਾਹਤੋਂ ਬੈਠਾ? ਤੂੰ ਮਾੜਾ ਮੋਟਾ ਕੰਮ ਕਰ ਲੈ।
ਉਹ ਮੈਨੂੰ ਤਰਸ ਆਈ ਜਾਂਦਾ ਬਾਈ ਵਿਚਾਰੀ ਭਾਬੀ ਤੇ ਵੀ ਮੈਂ ਦਵਾਈ ਦਵਾ ਲਿਆਉਣਾ।
ਮੇਰਾ ਸਾਲਿਆ ਨਾ ਮੈਂ ਮਰ ਗਿਆ ਮੇਰਾ ਸਾਲਿਆ।
ਨਾ ਬਾਈ, ਤੂੰ ਕਿਸੇ ਪਾਸੇ ਜਾਇਆ, ਮੈਂ ਦਵਾ ਲਿਆਉਣਾ ਦਵਾਈ। ਚੱਲ ਭਾਬੀ ਹੈ ਮੇਰੀ ਵੀ ਕਿਉਂ ਨਹੀਂ ਬਾਈ ਯਾਰ, ਮੈਂ ਇਸ ਪਰਿਵਾਰ ਦਾ ਮੈਂਬਰ ਹਾਂ।
ਤੂੰ ਥੋੜਾ ਜਿਹਾ ਕੰਟਰੋਲ 'ਚ ਰਿਹਾ ਕਰ, ਜਿਆਦੇ ਬੋਲਦਾ ਥੋੜਾ ਜਿਹਾ। ਮੈਂਬਰ ਤਾਂ ਹੈਗਾ, ਫਿਰ ਲਿਮਟ 'ਚ ਰਹਿ ਕੇ ਬੋਲਣਾ।
ਅੱਛਾ।
ਬਾਹਲਾ ਹੀ ਬੋਲਦਾ ਇਹ ਤਾਂ।
ਚੱਲ ਕੋਈ ਨਾ ਬਾਈ, ਫਿਰ ਮੈਂ ਦਵਾ ਲਿਆਵਾਂ ਦਵਾਈ ਹੁਣ?
ਦਵਾਈ ਮੈਂ ਆਪੇ ਦਵਾ ਲਿਆਉਂ, ਤੈਨੂੰ ਜ਼ਿਆਦੇ ਫਿਕਰ ਕਰਨ ਦੀ ਲੋੜ ਨਹੀਂ ਹੈਗੀ।
ਠੀਕ ਆ ਬਾਈ ਕੋਈ ਨਹੀਂ
ਇਹ ਤਾਂ ਬਾਪੂ ਦੇ ਸਿਆਪੇ ਛੇੜੇ ਹੋਏ ਨੇ ਯਾਰ, ਤੜਕੀ ਡੱਬਾ ਕੱਢ ਕੇ ਫੜਾ ਦਿੰਦਾ ਇਹਨੂੰ।
ਆ ਕੀ ਦਵਾ ਹੋਰ ਕੀ ਆ, ਸਾਰੀ ਇਹਦੇ ਮੂਹਰੇ ਰੱਖ ਦੋ ਵੀ ਮਾੜੀ ਮੋਟੀ ਇੰਨੀ ਕੁ ਦੇ ਦੇ ਲੈ।
ਬਾਈ ਲਿਆ ਦੇ ਚਾਹ ਚਾਚੀ।
ਅੱਖ ਨਹੀਂ ਖੁੱਲਦੀ, ਲੈ ਦੇਖੀ ਕਿੱਡੇ ਕਿੱਡੀਆਂ ਅੱਖਾਂ ਕਰੀਆਂ ਨੇ।
ਐਂ ਕਰਦਾ ਇਹ ਤਾਂ
ਚਾਚੀ ਚਾਹ ਲਿਆ ਦੇ।
ਲੈ।
ਮੈਂ ਤਾਂ ਔਖਾ ਹੋ ਰਿਹਾ।
ਓਏ ਆ ਜਾਂਦੀ ਆ ਚਾਹ, ਸਾਹ ਤਾਂ ਲੈ ਲੈ
ਵੇ ਲੈ ਮਾਰ ਲੈ, ਪੀ ਲੈ।
ਹੋਰ
ਤਪਾ ਤੀ ਤੈ ਤਾਂ।
ਨਹੀਂ ਆ, ਚਾਚੀ ਆ ਤਾਂ ਤਾਂ ਨਜ਼ਾਰਾ ਲਿਆ ਤਾਂ। ਹਾਂ ਹਾਂ। ਠੀਕ ਹੈ ਫਿਰ ਹੈ ਤੱਤੀ ਆ ਉਹ ਤਾਂ ਮਿੱਠਾ ਤਾਂ ਫੂਕ ਦਿੰਦੀ ਵਿੱਚੇ ਦੇ ਚਾਚੀ।
ਨਹੀਂ ਇਹ ਤਾਂ ਬਹੁਤ ਹੀ ਦੁਖੀ ਕਰਦਾ ਪੁੱਤ ਸੱਚੀ ਬੇ ਬੇ ਬਾਤ ਦਿੱਤਾ ਗੁੜਾਣਾ ਥੋੜੀ ਕਰਨਾ ਹੈ। ਹਾਂ।
ਇਹਦਾ ਐ ਹੋਵੇ ਵਧੀਆ ਪੂਰਾ ਮਿੱਠਾ।
ਖੰਡ ਵਾਲਾ ਪੀਪਾ ਲਿਆ ਕੇ ਧਰ ਦੇ ਬੇਬੇ
ਇਹ ਤਾਰ ਹਾਂ ਸਹੀ ਗੱਲ ਆ।
ਪੁੱਤ ਉਹੀ ਗੱਲ ਹੈ ਸੱਚੀ, ਇਹ ਤਾਂ ਉਹ ਗੱਲ ਹੈ, ਇਹ ਤਾਂ ਸੱਚੀ ਚਰਸ ਜੰਮ ਪਿਆ ਆਪਣੇ, ਜੰਮ ਪੀ ਕਿਆ।
ਹਾਂ
ਚੱਲ ਚਾਚੀ ਗੁੱਸਾ ਨਹੀਂ ਕਰੀਦਾ। ਚਾਚਾ ਮੇਰਾ ਕਿੱਥੇ ਆ? ਉਹਦਾ ਕੰਮ ਆ ਮੈਨੂੰ।
ਕਿੱਥੇ ਜੰਮ ਕੇ ਸਿੱਟ ਗਈ ਤੈਨੂੰ ਬੌਲੀ ਨਹੀਂ ਸਾਡੇ
ਮੈਨੂੰ ਚਾਚਾ ਕਿੱਥੇ ਆ ਮੇਰਾ ਬਈ? ਮੈਨੂੰ ਕੰਮ ਆ ਯਾਰ।
ਚਾਚੇ ਦਾ ਤੈਨੂੰ ਪਤਾ ਹੋਊਗਾ, ਤੜਕੇ ਦਾ ਤਾਂ ਲੱਭਦਾ ਫਿਰਦਾ ਸੀ ਤੂੰ ਚਾਚੇ ਨੂੰ।
ਨਾਲ ਰਲਾਤਾ
ਚਾਚਾ ਪ- ਪਤਾ ਨਹੀਂ ਕਿੱਧਰ ਭੱਗ ਗਿਆ।
ਮੰਡੀ 'ਚ ਗਿਆ ਹੋਇਆ, ਹੋਰ ਕਿੱਥੇ ਐ?
ਅੱਛਾ
ਵੇ ਚਾਚਾ ਚਾਚਾ ਤੇ ਤਾਂ ਕਰਦਾ ਹੈ ਵੀ ਉਹ ਤੋਂ ਹਰ ਵਕਤ ਭੁੱਕੀ ਖਾ ਲਾ, ਭੁੱਕੀ ਖਾ ਲਾ, ਪਤਾ ਨਹੀਂ ਇਹ ਤਾਂ ਪਲੇਗ ਦੇਣਾ ਭੁੱਕੀ ਨਾਲ ਹੀ ਨਹੀਂ ਰੱਜਦਾ।
ਫਿਰ ਚਾਚੀ ਕੰਮ ਕਰਾਉਣ ਨੂੰ ਤਾਂ ਤੁਸੀਂ ਮੂਹਰੇ ਹੋ ਜਾਂਦੇ ਹੋ, ਫਿਰ ਭੁੱਖੀ ਦਾ ਖਾਉਂਗੇ ਹੀ।
ਵੇ ਕੰਮ ਕਰਾਉਣਾ ਤੈਨੂੰ ਪੈਸੇ ਦਿੰਨੇ ਆ, ਬਿੱਲੀ ਦੇ ਕੰਨ ਵੜ ਕੇ ਫੜ ਲੈਣਾ
ਫਿਰ ਕੰਮ ਅੱਜ ਕੱਲ ਨਹੀਂ ਬੇਬੇ ਕੱਲੇ ਪੈਸੇ ਨਾਲ ਕੰਮ ਹੁੰਦਾ, ਭੁੱਖੀ ਤਾਂ ਦੇਣੀ ਪੈਂਦੀ ਐ ਮੈਂ ਇਸਾਂ ਦੇਖ ਲੈ ਤੇਰੀਆਂ ਨਵੀਆਂ ਵਰਗੀਆਂ ਕੱਢਤੀਆਂ ਸਾਰੀਆਂ।
ਲੈ ਆ ਦੇਖ ਲੈ।